ਜਦੋਂ Titanic ਜਹਾਜ਼ ਡੁੱਬਿਆ ਸੀ ਨਾ ਜੀ, ਸੌ ਕੁ ਸਾਲ ਹੋ ਗਿਆ ਹੋਣਾ ਨਾ ਡੁੱਬੇ ਨੂੰ। Titanic ਜਹਾਜ਼ ਨਾਲ ਜੁੜਦੀ ਇੱਕ ਬੜੀ ਸੋਹਣੀ ਘਟਨਾ ਹੈ। ਗੱਲ ਮੈਂ ਕਹਿਣ ਲੱਗਾ, ਇਸ ਪੰਕਤੀ ਤੋਂ ਮੈਨੂੰ ਯਾਦ ਆ ਗਿਆ ਕਿ ਹਰ ਭਾਵੈ ਸੋ ਹੋਏ, ਹੋਣਾ ਉਹ ਹੈ ਜੋ ਪਰਮਾਤਮਾ ਨੂੰ ਭਾਉਂਦਾ ਹੈ, ਤੇ ਜਿਹੜਾ ਪਰਮਾਤਮਾ ਨੂੰ ਭਾਉਂਦਾ ਉਹ ਸਾਡੇ ਲਈ ਕੀ ਹੈ ਜੀ? ਚੰਗਾ ਹੈ। Titanic ਜਹਾਜ਼ ਲੋਕਾਂ ਨੇ ਟਿਕਟਾਂ ਖਰੀਦੀਆਂ ਜੀ ਕਿ ਅਸੀਂ ਇਸ ਜਹਾਜ਼ ਦਾ ਸਫ਼ਰ ਕਰਨਾ ਹੈ, ਸਾਰਿਆਂ ਨੇ ਆਨੰਦ ਮਾਣਨਾ ਜੀ। ਇੱਕ ਛੋਟੇ ਜਿਹੇ ਕਿਸਾਨ ਨੇ ਜੀ, ਉਹਨੇ ਪੰਜ ਟਿਕਟਾਂ ਖਰੀਦੀਆਂ। ਪੰਜ ਪੰਜ ਟਿਕਟਾਂ ਦੇ ਵਿੱਚ ਕੀ ਸੀਗਾ? ਉਹ ਆਪ, ਉਹਦੀ ਘਰ ਵਾਲੀ, ਦੋ ਉਹਦੀਆਂ ਧੀਆਂ ਤੇ ਇੱਕ ਉਹਦਾ ਪੁੱਤ। ਉਸ ਜਹਾਜ਼ ਦੇ ਵਿੱਚ ਇਹ ਥੋੜੀ ਜਿਹੀ ਇੱਕ ਤੁਸੀਂ ਕਹਿ ਲਓ ਕਿ ਛੋਟਾ ਜਿਹਾ ਇੱਕ ਵੀਕ ਪੁਆਇੰਟ ਇਹ ਸੀਗਾ ਕਿ ਅੱਜ ਤਾਂ ਤੁਸੀਂ ਮੰਨ ਲਓ ਨਹੀਂ ਜਾਣਾ, ਤੁਹਾਨੂੰ ਕੀ ਐਮਰਜੈਂਸੀ ਪੈ ਗਈ, ਤੁਹਾਡੇ ਪੈਸੇ ਵਾਪਸ ਆ ਜਾਂਦੇ ਆ। ਟਿਕਟ ਕੈਂਸਲ ਹੋ ਗਈ ਤੇ ਪੈਸੇ ਵਾਪਸ ਆ ਗਏ। ਜਦੋਂ Titanic ਜਹਾਜ਼ ਤੁਰਿਆ ਉਦੋਂ ਨਹੀਂ ਸੀਗਾ ਏਦਾਂ, ਜਿਹਨੇ ਪੈਸੇ ਦੇ ਤੇ ਉਹਨੂੰ ਜਾਣਾ ਪੈਣਾ, ਨਹੀਂ ਗਿਆ ਤੇ ਪੈਸੇ ਵੀ ਡੁੱਬ ਗਏ, ਨਹੀਂ ਗਿਆ ਤੁਹਾਡੀ ਆਪਣੀ ਸਿਰਦਰਦੀ ਹੈ। ਹੁਣ ਮਸਲਾ ਇਹ ਹੋਇਆ ਜੀ, ਉਹ ਜਹਾਜ਼ ਨੇ ਤੁਰਨਾ ਸੀਗਾ ਜੀ। ਜਿੱਦਣ ਉਹ ਜਹਾਜ਼ ਨੇ ਤੁਰਨਾ ਸੀਗਾ, ਉਹਦੇ ਇੱਕ ਦੋ ਰਾਤ ਪਹਿਲਾਂ, ਦੋ ਕੁ ਦਿਨ ਪਹਿਲਾਂ ਉਹਨਾਂ ਦੇ ਪਾਲਤੂ ਕੁੱਤੇ ਨੇ ਉਹਨਾਂ ਦੇ ਪੁੱਤ ਨੂੰ ਕੱਟ ਲਿਆ। ਉਹ ਡਾਕਟਰ ਕੋਲ ਗਏ, ਡਾਕਟਰ ਨੇ ਕਿਹਾ ਜੀ ਤੁਹਾਡੇ ਬੱਚੇ ਨੂੰ ਆਰਾਮ ਦੀ ਲੋੜ ਹੈ। ਨੋਟ ਕਰਿਓ ਗੱਲ, ਤੁਹਾਡੇ ਬੱਚੇ ਨੂੰ ਆਰਾਮ ਦੀ ਲੋੜ ਹੈ, ਤੁਸੀਂ ਇਹਨੂੰ ਸਫ਼ਰ ਨਾ ਕਰਾਓ। ਹੁਣ ਜਦੋਂ ਉਹਨਾਂ ਨੇ ਡਾਕਟਰ ਨੇ ਇਹ ਗੱਲ ਕੀਤੀ, ਉਹ ਬੜੇ ਸੋਚਣ ਕਿ ਇਹ ਕੀ ਹੋ ਗਿਆ, ਅਸੀਂ ਤਾਂ ਪਰਸੋਂ ਜਾਣਾ ਹੈ, ਸਫ਼ਰ ਕਰਨਾ ਹੈ, ਸਫ਼ਰ ਵੀ ਕਈ ਮਹੀਨਿਆਂ ਦਾ, ਉਹ ਸਮੁੰਦਰ ਵਿੱਚ ਤੁਰ ਜਾਣਾ ਆ ਤੇ ਕਈ ਮਹੀਨਿਆਂ ਦਾ ਸਫ਼ਰ ਹੈ, ਅਸੀਂ ਬੱਚੇ ਨੂੰ ਛੱਡ ਕੇ ਵੀ ਨਹੀਂ ਜਾ ਸਕਦੇ। ਹੁਣ ਇੱਕ ਰਾਤ ਰਹਿ ਗਈ ਜੀ, ਸਵੇਰੇ ਬੰਦਰਗਾਹ ਤੋਂ ਜਹਾਜ਼ ਨੇ ਜਾਣਾ। ਦੋਨੇ ਮੀਆਂ ਬੀਬੀ ਬੈਠੇ ਆ, ਉਹਦੀ ਘਰ ਵਾਲੀ ਕਹਿੰਦੀ ਹੈ ਜੀ ਇੱਦਾਂ ਕਰੋ, ਤੁਸੀਂ ਆਪ ਤੇ ਦੋਨੇ ਧੀਆਂ ਨੂੰ ਲੈ ਜਾਓ, ਮੈਂ ਪੁੱਤ ਕੋਲ ਰਹਿੰਦੀ ਹਾਂ, ਮੈਂ ਇਹਦੀ ਦੇਖਭਾਲ ਕਰਦੀ ਹਾਂ, ਮੈਂ ਇਹਦੀ ਦੇਖਭਾਲ ਕਰਦੀ ਹਾਂ, ਤੁਸੀਂ ਚਲੇ ਜਾਓ। ਹੁਣ ਉਹ ਬੰਦਾ ਸੋਚਦਾ, ਕਹਿੰਦਾ ਗੱਲ ਤੇਰੀ ਸਿਆਣੀ ਹੈ ਕਿ ਪੈਸਾ ਆਪਾਂ ਦਿੱਤਾ ਹੋਇਆ, ਪੈਸਾ ਆਪਣਾ ਮੁੜਨਾ ਨਹੀਂ ਹੈ, ਪੈਸਾ ਡੁੱਬ ਜਾਣਾ ਜੇ ਆਪਾਂ ਨਹੀਂ ਗਏ, ਪਰ ਮੇਰਾ ਮਨ ਇਹ ਕਹਿੰਦਾ ਕਿ ਮੈਂ ਤੈਨੂੰ ਛੱਡ ਕੇ ਵੀ ਨਹੀਂ ਜਾਣਾ, ਮੈਂ ਕਰਾਂ ਕੀ? ਉਹ ਸਾਰੀ ਰਾਤ ਫੈਸਲਾ ਕਰਦੇ ਰਹੇ, ਕਦੇ ਮਨ ਬਣੇ ਜਾ, ਕਦੇ ਮਨ ਬਣੇ ਨਾ ਜਾ। ਆਖਰ ਨੂੰ ਮਨ ਨੇ ਅੰਦਰੋਂ ਆਵਾਜ਼ ਮਾਰੀ ਕਿ ਪੈਸਾ ਡੁੱਬਦਾ ਡੁੱਬ ਜਾਵੇ, ਪਰ ਮੈਂ ਆਪਣੇ ਬੱਚੇ ਤੇ ਘਰ ਵਾਲੀ ਨੂੰ ਛੱਡ ਕੇ ਨਹੀਂ ਜਾਣਾ। ਹੁਣ ਮਨ 'ਚ ਬੜੇ ਸੁਪਨੇ ਸੀਗੇ ਜੀ, ਉਹ ਸਾਰੇ ਟੁੱਟ ਗਏ। ਹੁਣ ਕਿਤੇ ਨਾ ਕਿਤੇ ਨੂੰ ਅੱਲਾ ਨੂੰ, ਖੁਦਾ ਨੂੰ, ਗੋਡ ਨੂੰ ਮਾੜਾ ਬੋਲੇ, ਰੱਬ ਇਹ ਤੂੰ ਮੇਰੇ ਨਾਲ ਕੀ ਕੀਤਾ, ਮੈਂ ਸਾਰੀ ਆਪਣੇ ਜੀਵਨ ਦੀ ਪੂੰਜੀ ਲਾਤੀ, ਟਿਕਟਾਂ ਖਰੀਦੀਆਂ, ਪਰ ਤੂੰ ਮੇਰੇ ਨਾਲ ਮਾੜਾ ਕੀਤਾ। ਮੇਰਾ ਇੱਕੋ ਹੀ ਸੁਪਨਾ ਸੀਗਾ, ਉਹ ਵੀ ਤੂੰ ਪੂਰਾ ਨਹੀਂ ਕੀਤਾ, ਤੋੜ ਕੇ ਰੱਖਤਾ ਆ।
ਹੁਣ ਬੱਚੀ ਉਹਦੀਆਂ ਕਹਿੰਦੀਆਂ, ਧੀਆਂ ਉਹਦੀਆਂ ਕਹਿੰਦੀਆਂ, ਕਹਿੰਦੀ ਬਾਪੂ ਜੀ ਆਪਾਂ ਸਫ਼ਰ ਨਹੀਂ ਕਰ ਸਕਦੇ, ਚੱਲ ਆਪਾਂ ਦੇਖ ਕੇ ਤਾਂ ਆਈਏ ਇੱਕ ਵਾਰੀ, ਕਿਨਾਰੇ ਤੇ ਖੜ ਕੇ ਬਾਏ ਬਾਏ ਕਰ ਲਾਂਗੇ। ਉਹ ਆਪਣੀ ਬੱਚਿਆਂ ਨੂੰ ਲੈ ਗਿਆ ਜੀ ਨਾਲ, ਤੇ ਬੰਦਰਗਾਹ ਤੋਂ ਜਦੋਂ ਜਹਾਜ਼ ਤੁਰਦਾ ਆ, ਅੱਖਾਂ 'ਚ ਹੰਝੂਆਂ ਨਾਲੇ ਹੱਥ ਹਿਲਾਉਂਦੇ ਆ, ਨਾਲੇ ਜਹਾਜ਼ ਨੂੰ ਵਿਦਾ ਕਰ ਰਹੇ ਆ। ਬਹੁਤ ਵੱਡਾ ਤੁਸੀਂ ਕਹਿ ਲਓ ਕਿ ਦਿਲ ਤੇ ਪੱਥਰ ਰੱਖ ਕੇ ਅੱਖਾਂ 'ਚ ਹੰਝੂ ਲੈ ਕੇ ਘਰ ਮੁੜਿਆ ਜੀ। ਸਿਰਫ ਹਜੇ ਜਹਾਜ਼ ਨੂੰ ਤੁਰੇ ਨੂੰ ਤਿੰਨ ਦਿਨ ਹੋਏ ਸੀਗੇ ਤੇ ਚੌਥੇ ਦਿਨ ਅਖਬਾਰ 'ਚ ਖਬਰ ਆ ਗਈ ਕਿ ਨਾ ਡੁੱਬਣ ਵਾਲਾ Titanic ਡੁੱਬ ਗਿਆ। ਨੋਟ ਕਰੋ ਗੱਲ, ਨਾ ਡੁੱਬਣ ਵਾਲਾ, ਕਿਉਂਕਿ ਜਿਨ੍ਹਾਂ ਨੇ ਬਣਾਇਆ ਸੀਗਾ ਉਹਨਾਂ ਨੇ ਦਾਅਵਾ ਕੀਤਾ ਸੀਗਾ ਇਸ ਗੱਲ ਦਾ ਕਿ ਇਹ ਜਹਾਜ਼ ਕਦੇ ਡੁੱਬ ਨਹੀਂ ਸਕਦਾ। ਰੱਬ ਨੂੰ ਚੈਲੰਜ ਨਹੀਂ ਹੈ, ਬੰਦਾ ਕੁਝ ਹੋਰ ਕਹਿ ਰਿਹਾ ਔਰ ਰੱਬ ਨੇ ਕੁਝ ਹੋਰ ਕਰਨਾ। ਨਾ ਡੁੱਬਣ ਵਾਲਾ Titanic ਡੁੱਬ ਗਿਆ, ਬਹੁਤ ਲੋਕ ਮਰ ਗਏ, ਲਾਸ਼ਾਂ ਤੱਕ ਨਹੀਂ ਮਿਲੀਆਂ। ਹੁਣ ਜਿਹੜਾ ਬੰਦਾ ਕਦੇ ਕੁੱਤੇ ਨੂੰ ਮਾਰਦਾ ਸੀ, ਕਦੇ ਰੱਬ ਨੂੰ ਲਾਂਭੇ ਦਿੰਦਾ ਸੀਗਾ, ਉਹਨੇ ਆਪਣੇ ਕੁੱਤੇ ਨੂੰ ਚੱਕਿਆ ਤੇ ਕੁੱਤੇ ਨੂੰ ਚੁੰਮਦਾ ਫਿਰਦਾ, ਕੁੱਤੇ ਨੂੰ ਪਿਆਰ ਕਰਦਾ ਫਿਰਦਾ ਆ। ਤੇ ਕੀ ਕਹਿੰਦਾ ਆ? ਕਹਿੰਦਾ ਜੇ ਤੂੰ ਮੇਰੇ ਪੁੱਤ ਨੂੰ ਨਾ ਕੱਟਦਾ, ਨੋਟ ਕਰਿਓ, ਜੇ ਤੂੰ ਮੇਰੇ ਪੁੱਤ ਨੂੰ ਨਾ ਕੱਟਦਾ ਅਸੀਂ ਵੀ ਸਾਰਿਆਂ ਨੇ ਚਲੇ ਜਾਣਾ ਸੀਗਾ, ਤੇ ਅੱਜ ਮਰਿਆ ਹੋਇਆ ਦੀ ਗਿਣਤੀ ਵਿੱਚ ਸਾਡੀ ਵੀ ਗਿਣਤੀ, ਬੋਲੋ ਜੀ, ਸ਼ਾਮਲ ਹੋ ਜਾਣੀ ਹੈ। ਰੱਬ ਨੇ ਤੁਹਾਨੂੰ ਕਿਵੇਂ ਬਚਾਉਣਾ, ਕਿੱਦਾਂ ਬਚਾਉਣਾ, ਕਿਹੜੀ ਖੇਡ ਤੋਂ ਬਚਾਉਣਾ, ਕਿਵੇਂ ਉਹਨੇ ਬਚਾਉਣਾ ਆ, ਇਹ ਰੱਬ ਜਾਣਦਾ ਆ, ਅਸੀਂ ਫੈਸਲਾ ਨਹੀਂ ਕਰ ਸਕਦੇ। ਇਸ ਕਰਕੇ ਕਦੇ ਵੀ ਰੱਬ ਦੇ ਫੈਸਲੇ ਤੇ ਸ਼ਿਕਵਾ ਨਾ ਕਰੋ, ਰੱਬ ਦੇ ਫੈਸਲੇ ਤੇ ਕਦੇ ਵੀ ਉਂਗਲ ਨਾ ਖੜੀ ਕਰੋ। ਜੋ ਮਾਲਕ ਕਰਦਾ ਸਾਡੇ ਭਲੇ ਲਈ ਕਰਦਾ। ਅੱਜ ਸਾਨੂੰ ਲੱਗਦਾ ਕਿ ਰੱਬ ਨੇ ਮੇਰੇ ਨਾਲ ਮਾੜਾ ਕਰਤਾ, ਪਰ ਜਦੋਂ ਸਮਾਂ ਬਤੀਤ ਹੋ ਜਾਂਦਾ ਆ ਫਿਰ ਮਹਿਸੂਸ ਹੁੰਦਾ ਕਿ ਨਹੀਂ, ਰੱਬ ਨੇ ਮੇਰੇ ਲਈ ਮਾੜਾ ਨਹੀਂ ਕੀਤਾ, ਰੱਬ ਨੇ ਮੇਰੇ ਲਈ ਚੰਗਾ ਹੀ ਸੋਚਿਆ ਆ।